ਅੱਜ ਆਪਾਂ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਹਾਂ, ਹਰਿਆਣੇ ਦਾ ਜ਼ਿਲ੍ਹਾ ROHTAK, ROHTAK ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਕਾਨੀ। ਉਸ ਪਿੰਡ ਦੇ ਵਿੱਚ ਆਮ ਬੱਚਿਆਂ ਵਾਂਗੂ ਜਿਹੜੇ ਪਿੰਡ ਦੇ ਬੱਚੇ ਉੱਥੇ ਪੜ੍ਹਦੇ ਸੀ, ਦੋ ਬੱਚੇ ਐਸੇ ਸੀ, ਜਿਹੜਾ ਇੱਕ ਸੀ ਸਪਨਾ ਤੇ ਇੱਕ ਸੂਰਜ। 7ਵੀਂ ਕਲਾਸ ਦੇ ਵਿੱਚ ਪੜ੍ਹਦੇ ਸੀ। 7ਵੀਂ ਕਲਾਸ ਦੇ ਵਿੱਚ ਉਹ ਸਕੂਲ ਦੇ ਵਿੱਚ ਪੜ੍ਹਨਾ ਸ਼ੁਰੂ ਹੁੰਦੇ ਨੇ। 7ਵੀਂ ਕਲਾਸ ਦੇ ਹੁਣ ਬੱਚੇ ਕਿੱਡੇ ਕੁ ਹੁੰਦੇ ਨੇ, ਛੋਟੇ-ਛੋਟੇ ਬੱਚੇ ਸੀ। ਉਸੇ ਸਮੇਂ ਇਹਨਾਂ ਦੀ ਇੱਕ ਦੂਜੇ ਵੱਲ ਅਟਰੈਕਸ਼ਨ ਹੁੰਦੀ ਹੈ ਤੇ ਇਹਨਾਂ ਦਾ ਹੁਣ 7ਵੀਂ ਕਲਾਸ ਦੇ ਬੱਚਿਆਂ ਦਾ ਹੀ ਆਪਸ ਦੇ ਵਿੱਚ ਅਫੇਅਰ ਸ਼ੁਰੂ ਹੋ ਜਾਂਦਾ ਹੈ। 8ਵੀਂ ਕਲਾਸ 'ਚ ਪਹੁੰਚਦੇ ਨੇ, 8ਵੀਂ ਕਲਾਸ 'ਚ ਪਿਆਰ ਜਿਹੜਾ ਇਹਨਾਂ ਦਾ ਹੋਰ ਜ਼ਿਆਦਾ ਵੱਧਦਾ। ਹੁਣ ਪਿੰਡ ਦੇ ਵਿੱਚ ਸਾਰੇ ਪਿੰਡਾਂ ਦੇ ਬੱਚੇ ਸਨ, ਆਲੇ ਦੁਆਲੇ ਘਰਾਂ ਦੇ ਬੱਚੇ ਸੀ। ਇਹਨਾਂ ਦੀ ਗੱਲ ਹੌਲੀ-ਹੌਲੀ ਪ੍ਰਿੰਸੀਪਲ ਤੱਕ ਪਹੁੰਚਦੀ ਹੈ, ਪਿੰਡ ਦੇ ਵਿੱਚ ਫੈਲਣੀ ਸ਼ੁਰੂ ਹੁੰਦੀ ਹੈ। ਪ੍ਰਿੰਸੀਪਲ ਵੱਲੋਂ ਸਪਨਾ ਦੇ ਪਿਤਾ ਧਰਮਿੰਦਰ ਨੂੰ ਬੁਲਾਇਆ ਜਾਂਦਾ ਹੈ। ਉੱਥੇ ਉਹਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹਨਾਂ ਵੱਲੋਂ ਲੜਕੀ ਨੂੰ ਸਮਝਾਇਆ ਜਾਂਦਾ ਹੈ, ਮਾਰਿਆ ਕੁੱਟਿਆ ਵੀ ਜਾਂਦਾ ਹੈ ਆਪਣੇ ਤਰੀਕੇ ਨਾਲ। ਦੂਜੇ ਪਾਸੇ ਸੂਰਜ ਦੇ ਮਾਪਿਆਂ ਨੂੰ ਵੀ ਬੁਲਾਇਆ ਜਾਂਦਾ ਹੈ, ਉਹਨਾਂ ਨੂੰ ਵੀ ਦੱਸਿਆ ਜਾਂਦਾ ਹੈ ਇਹਦੇ ਬਾਰੇ ਸਾਰਾ ਕੁਝ ਵੀ ਨਹੀਂ, ਅਸੀਂ ਬੱਚਿਆਂ ਨੂੰ ਸਕੂਲ ਦੇ ਵਿੱਚੋਂ ਕੱਢ ਦਾਂਗੇ, ਕਿਉਂਕਿ ਹਰਿਆਣੇ ਦੇ ਵਿੱਚ ਪਿੰਡ ਦਾ ਪਿੰਡ ਦੇ ਵਿੱਚ ਵਿਆਹ ਜਾਂ ਕੋਈ ਐਸੀ ਗੱਲਬਾਤ ਨੂੰ ਬਹੁਤ ਮਾੜਾ ਸਮਝਿਆ ਜਾਂਦਾ ਹੈ। ਤੇ ਕਈ ਕੁਝ ਹੋਇਆ ਵੀ ਹੈ, ਪੰਚਾਇਤਾਂ ਐਸੇ ਐਸੇ ਫੈਸਲੇ ਲੈਂਦੀਆਂ ਨੇ, ਪਰਿਵਾਰ ਤਬਾਹ ਹੋ ਜਾਂਦੇ, ਪਰ ਉਹਨਾਂ ਦਾ ਪਿਆਰ ਜਿਹੜਾ ਉਹ ਅੱਗੇ ਵੱਧਦਾ ਰਹਿੰਦਾ। ਮਾਂ-ਪਿਓ ਵੱਲੋਂ ਸਮਝਾਇਆ ਜਾਂਦਾ। ਉਹ ਮਾਂ-ਪਿਓ ਦੀ ਵੀ ਆਪਸ ਦੇ ਵਿੱਚ ਕਈ ਵਾਰ ਗੱਲ ਹੁੰਦੀ ਹੈ, ਉਹ ਕਹਿੰਦੇ ਵੀ ਆਪਣੇ ਮੁੰਡੇ ਨੂੰ ਸਮਝਾਓ, ਉਹਨਾਂ ਦਾ ਕਹਿਣਾ ਸੀ ਤੁਸੀਂ ਆਪਣੀ ਕੁੜੀ ਨੂੰ ਸਮਝਾਓ। ਕਲਾਸਾਂ ਵੱਧਦੀਆਂ ਜਾਂਦੀਆਂ ਨੇ, ਇਹਨਾਂ ਦਾ ਪਿਆਰ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ। ਘਰਦਿਆਂ ਤੋਂ ਜਿਹੜੇ ਰੋਕਦੇ ਨੇ ਉਹਨਾਂ ਦੇ ਰੋਕਣ ਦੇ ਬਾਵਜੂਦ, ਟੀਚਰਾਂ ਦੇ ਰੋਕਣ ਦੇ ਬਾਵਜੂਦ ਇਹਨਾਂ ਦਾ ਜਿਹੜਾ ਪਿਆਰ ਹੈ ਉਹ ਵੱਧਦਾ ਜਾਂਦਾ। ਜਿਉਂ-ਜਿਉਂ ਦਿਨ ਵੱਧਦੇ ਨੇ, ਇਹ ਵੱਡੇ ਹੁੰਦੇ ਨੇ। ਹੁਣ ਹੌਲੀ-ਹੌਲੀ ਜਦੋਂ ਵੱਡੇ ਹੁੰਦੇ ਨੇ, ਜਦੋਂ ਨਹੀਂ ਕਿਸੇ ਦੇ ਆਖਿਆਂ ਰੁਕਦੇ, ਤਾਂ ਸਕੂਲ ਵਾਲਿਆਂ ਨੂੰ ਵੀ ਇਹ ਸੀ ਵੀ ਕੱਲ੍ਹ ਨੂੰ ਕਿਤੇ ਸਾਡੇ ਤੇ ਕੋਈ ਗੱਲ ਆਵੇ, ਤਾਂ ਉਹ ਮਾਂ-ਪਿਓ ਨੂੰ ਬੁਲਾ ਕੇ ਕਹਿੰਦੇ ਨੇ ਵੀ ਇਹ ਬੱਚਿਆਂ ਨੂੰ ਸਕੂਲ ਤੋਂ ਲੈ ਜਾਓ। ਹੁਣ ਧਰਮਿੰਦਰ ਦਾ ਕਹਿਣਾ ਸੀ ਵੀ ਤੁਸੀਂ ਸੂਰਜ ਨੂੰ ਸਕੂਲ ਦੇ ਵਿੱਚੋਂ ਕੱਢੋ। ਦੂਜੇ ਪਾਸੇ ਸੂਰਜ ਦੇ ਮਾਂ-ਪਿਓ ਦਾ ਕਹਿਣਾ ਸੀ ਵੀ ਇਹਨੂੰ ਸੂਰਜ ਨੂੰ ਸਕੂਲ ਦੇ ਵਿੱਚੋਂ ਤਾਂ ਕੱਢ ਦੇਣਗੇ, ਵੀ ਇਹ ਕੀ ਗਰੰਟੀ ਹੈ ਵੀ ਬਾਹਰ ਨਹੀਂ ਮਿਲਣਗੇ, ਤੁਸੀਂ ਆਪਣੀ ਕੁੜੀ ਤੇ ਵੀ ਕੰਟਰੋਲ ਕਰੋ। ਫਿਰ ਅੱਕ ਕੇ ਜਿਹੜੇ ਉੱਥੋਂ ਦੇ ਸਕੂਲ ਦੇ ਪ੍ਰਿੰਸੀਪਲ ਸੀ, ਉਹ ਸੂਰਜ ਨੂੰ ਵੀ ਸਕੂਲ ਚੋਂ ਕੱਢ ਦਿੰਦੇ ਨੇ ਤੇ ਸੂਰਜ ਦੇ ਮਾਪਿਓ ਜਦੋਂ ਅੜਦੇ ਨੇ, ਫਿਰ ਸਪਨਾ ਨੂੰ ਵੀ ਸਕੂਲ ਦੇ ਵਿੱਚੋਂ, ਇਹਨਾਂ ਦੋਨਾਂ ਦਾ ਹੀ ਨਾਮ ਕੱਟ ਦਿੱਤਾ ਜਾਂਦਾ। ਦੋਨੋਂ ਘਰ ਦੇ ਕੰਮਾਂ ਦੇ ਵਿੱਚ ਰੁੱਝ ਜਾਂਦੇ ਨੇ, ਪਰ ਇੱਕ ਦੂਜੇ ਦੇ ਨਾਲ ਮਿਲਣਾ ਜੁਲਣਾ ਤੇ ਇੱਕ ਦੂਜੇ ਦੇ ਨਾਲ ਇਹਨਾਂ ਦਾ ਜਿਹੜਾ ਪਿਆਰ ਸੀ ਉਹ ਫਿਰ ਵੀ ਵੱਧਦਾ ਜਾਂਦਾ ਘਰਦਿਆਂ ਦੀਆਂ ਬੰਦਿਸ਼ਾਂ ਦੇ ਬਾਵਜੂਦ। ਵਾਰ-ਵਾਰ ਮਾਂ-ਪਿਓ ਦੀ ਵੀ ਆਪਸ ਦੇ ਵਿੱਚ ਤਕਰਾਰ ਹੁੰਦੀ ਹੈ। ਉਹਨਾਂ ਦਾ ਕਹਿਣਾ ਸੀ ਤੁਸੀਂ ਆਪਣੇ ਬੇਟੇ ਨੂੰ ਸਮਝਾਓ ਤੇ ਸੂਰਜ ਦੇ ਮਾਂ-ਪਿਓ ਦਾ ਕਹਿਣਾ ਸੀ ਵੀ ਤੁਸੀਂ ਆਪਣੀ ਕੁੜੀ ਨੂੰ ਸਮਝਾਓ, ਜੇ ਕੁੜੀ ਨਹੀਂ ਆਏਗੀ ਮੁੰਡੇ ਦੀ ਕੀ ਹਿੰਮਤ ਹੈ। ਪਰ ਦੋਨੋਂ ਜਣੇ ਮਾਰ ਕੁਟਾਈ ਇਹਨਾਂ ਦੀ ਹੁੰਦੀ ਹੈ, ਬੜੀਆਂ ਬੰਦਿਸ਼ਾਂ ਲੱਗਦੀਆਂ ਨੇ, ਪਰ ਹਟਦੇ ਨਹੀਂ।
ਧਰਮਿੰਦਰ ਦਾ ਕਹਿਣਾ ਸੀ ਵੀ ਤੁਸੀਂ ਆਪਣੇ ਮੁੰਡੇ ਦਾ ਵਿਆਹ ਕਰੋ। ਉਹਨਾਂ ਦਾ ਕਹਿਣਾ ਸੀ ਅਸੀਂ ਆਪਣੇ ਮੁੰਡੇ ਦਾ ਵਿਆਹ ਕਰ ਲਾਂਗੇ, ਕੁੜੀ ਮਿਲ ਜੇਗੀ, ਅਸੀਂ ਵੀ ਵਿਆਹ ਕਰਦੇ ਹਾਂ ਤੇ ਤੁਸੀਂ ਕੁੜੀ ਦਾ ਵਿਆਹ ਕਰੋ, ਕੁੜੀ ਦਾ ਵਿਆਹ ਕਰਨਾ ਸੌਖਾ ਹੈ। ਧਰਮਿੰਦਰ ਦਾ ਕਹਿਣਾ ਸੀ ਮੇਰੀ ਕੁੜੀ ਦੀ ਹਜੇ ਉਮਰ ਨਹੀਂ, ਇਸ ਕਰਕੇ ਮੈਂ ਹਜੇ ਉਹਦਾ ਵਿਆਹ ਨਹੀਂ ਕਰ ਸਕਦਾ, ਉਹਦੀ ਉਮਰ ਹੋ ਜਾਏਗੀ ਮੈਂ ਉਹਦਾ ਵਿਆਹ ਕਰ ਦਾਂਗਾ, ਪਰ ਮੁੰਡਾ ਤੁਹਾਡਾ ਵੱਡਾ ਹੈ। ਹੁਣ ਇਹ ਸਾਰਾ ਕੁਝ ਪਰਿਵਾਰਾਂ ਦੇ ਵਿੱਚ ਚੱਲਦਾ ਹੁੰਦਾ, ਪਿੰਡ ਦੇ ਵਿੱਚ ਇਹਨਾਂ ਦੇ ਚਰਚੇ ਹੁੰਦੇ ਨੇ। ਦੂਜੇ ਪਾਸੇ ਤੇ ਸਪਨਾ ਦੀ ਆਪਣੀ ਪਲੈਨਿੰਗ ਹੁੰਦੀ ਹੈ। ਇਹਨਾਂ ਦੀ ਪਲੈਨਿੰਗ ਇਹ ਹੁੰਦੀ ਹੈ, ਸਾਰਾ ਕੁਝ ਪਤਾ ਕਰਦੇ ਨੇ ਵੀ ਜਿੰਨਾ ਚਿਰ ਤੱਕ ਮੁੰਡਾ 21 ਸਾਲ ਦਾ ਤੇ ਕੁੜੀ 18 ਸਾਲ ਦੀ ਨਹੀਂ ਹੁੰਦੀ, ਇਹ ਵਿਆਹ ਦੇ ਲਈ ਐਲੀਜੀਬਲ ਨਹੀਂ ਹੁੰਦੇ, ਕੋਰਟ ਮੈਰਿਜ ਨਹੀਂ ਕਰਵਾ ਸਕਦੇ। ਇਹ ਇਸ ਦਿਨ ਦਾ ਇੰਤਜ਼ਾਰ ਕਰਦੇ ਨੇ। ਦੂਜੇ ਪਾਸੇ ਪਰਿਵਾਰ ਦੀ ਆਪਸ 'ਚ ਤਕਰਾਰ ਚੱਲਦੀ ਰਹਿੰਦੀ ਹੈ, ਪੰਚਾਇਤਾਂ ਵੀ ਹੁੰਦੀਆਂ ਨੇ। ਜਿੱਦਣ ਜਿਹੜੀ ਕੁੜੀ ਸਪਨਾ ਹੈ ਉਹ 18 ਸਾਲ ਦੀ ਹੁੰਦੀ ਹੈ, ਕਿਉਂਕਿ ਜਿਹੜਾ ਸੂਰਜ ਸੀ ਉਹ 21 ਸਾਲ ਦਾ ਹੋ ਚੁੱਕਿਆ ਸੀ, ਜਿਵੇਂ ਉਹ 18 ਸਾਲ ਦੀ ਹੁੰਦੀ ਹੈ ਉਸੇ ਦਿਨ ਇਹ ਘਰੋਂ ਭੱਜਦੇ ਨੇ। ਪੁਲਿਸ ਕੋਲ ਰਿਪੋਰਟ ਹੁੰਦੀ ਹੈ, ਘਰ ਦੇ ਸਾਰੇ ਲੱਭਦੇ ਨੇ ਇਹਨਾਂ ਨੂੰ, ਉਹ ਇਹਨਾਂ ਦੇ ਘਰ ਆ ਜਾਂਦੀ ਹੈ, ਪੁਲਿਸ ਬੁਲਾਉਂਦੀ ਹੈ ਦੋਨਾਂ ਦੇ ਮਾਪਿਓ ਨੂੰ, ਉੱਥੇ ਸਮਝਾਇਆ ਜਾਂਦਾ, ਪਰ ਉੱਥੇ ਲਿਖਤ ਦੇ ਵਿੱਚ ਜਿਹੜੀ ਸਪਨਾ ਹੈ ਉਹ ਬਿਆਨ ਦਿੰਦੀ ਹੈ ਵੀ ਮੈਂ ਆਪਣੇ ਪਿਓ ਦੇ ਨਾਲ ਨਹੀਂ, ਮੈਂ ਸੂਰਜ ਦੇ ਨਾਲ ਰਹਿਣਾ ਚਾਹੁੰਦੀ ਹਾਂ। ਹੁਣ ਕਾਨੂੰਨ ਵੀ ਉਹਨਾਂ ਨੂੰ ਨਹੀਂ ਸੀ ਰੋਕ ਸਕਦਾ, ਬਾਲਗ ਹੋ ਚੁੱਕੇ ਸੀ। ਫਿਰ ਇਹਨਾਂ ਦੀ ਆਪਸ ਦੇ ਵਿੱਚ ਕੋਰਟ ਮੈਰਿਜ ਹੁੰਦੀ ਹੈ। ਇੱਥੇ ਸਪਨਾ ਦੇ ਪਰਿਵਾਰ ਦਾ ਕਹਿਣਾ ਸੀ ਵੀ ਹੁਣ ਇਹ ਪਿੰਡ ਦੇ ਵਿੱਚ ਨਹੀਂ ਰਹਿ ਸਕਦਾ, ਜੇ ਪਿੰਡ ਦੇ ਵਿੱਚ ਰਹੇਗਾ ਤੇ ਸਾਡੇ ਹੱਥੋਂ ਕੁਛ ਨਾ ਕੁਛ ਮਾੜਾ ਜ਼ਰੂਰ ਹੋਏਗਾ। ਉਸੇ ਤਰੀਕੇ ਸੂਰਜ ਤੇ ਸਪਨਾ ਦਾ ਵਿਆਹ ਹੁੰਦਾ। ਕੋਰਟ ਮੈਰਿਜ ਤੋਂ ਬਾਅਦ ਇਹ ਦੋਨੋਂ ਜਣੇ ਰੋਹਤਕ ਚਲੇ ਜਾਂਦੇ ਨੇ। ਉੱਥੇ ਖੋਖਰਾਬਾਦ ਮੁਹੱਲਾ, ਮੁਹੱਲੇ ਦੇ ਵਿੱਚ ਰਹਿਣਾ ਸ਼ੁਰੂ ਕਰਦੇ ਨੇ ਤੇ ਸੂਰਜ ਆਟੋ ਚਲਾਉਣਾ ਸ਼ੁਰੂ ਕਰਦਾ। ਇਹਨਾਂ ਦੀ ਜ਼ਿੰਦਗੀ ਅੱਗੇ ਬਤੀਤ ਹੋਣੀ ਸ਼ੁਰੂ ਹੁੰਦੀ ਹੈ। ਪਿੱਛੇ ਪਰਿਵਾਰ ਦੇ ਵਿੱਚ ਆਪਸ 'ਚ ਮਾੜੀ ਮੋਟੀ ਤਕਰਾਰ ਜਿਹੜੀ ਹੈ ਉਹ ਹੁੰਦੀ ਰਹਿੰਦੀ ਹੈ, ਪਰ ਫਿਰ ਵੀ ਸਾਰਾ ਕੁਝ ਠੀਕ ਹੁੰਦਾ। ਹੁਣ ਜਿਹੜਾ ਸੂਰਜ ਸੀ, ਇਹ ਤਿੰਨ ਭੈਣ ਭਰਾ ਹੁੰਦੇ ਨੇ, ਦੋ ਭਰਾ ਸੀ, ਇੱਕ ਇਹਨਾਂ ਦੀ ਭੈਣ ਸੀ। ਭੈਣ ਦਾ ਵਿਆਹ ਹੁੰਦਾ। ਦੂਜੇ ਪਾਸੇ ਸਪਨਾ ਦੇ ਪਰਿਵਾਰ ਵੱਲੋਂ ਧਮਕੀ ਦਿੱਤੀ ਜਾਂਦੀ ਹੈ ਵੀ ਅਸੀਂ ਇਹਦਾ ਵਿਆਹ ਸਹੀ ਸਲਾਮਤ ਨਹੀਂ ਹੋਣ ਦੇਣਾ। ਇਹਨਾਂ ਨੂੰ ਡਰ ਹੁੰਦਾ ਹੈ, ਸਰਪੰਚ ਕੋਲ ਵੀ ਜਾਂਦੇ ਨੇ, ਜਿੱਥੇ ਜਿੱਥੇ ਵੀ ਹੋ ਸਕਦਾ ਸੀ ਇਹ ਆਪਣੇ ਮਦਦ ਵਾਸਤੇ ਲੋਕਾਂ ਕੋਲ ਜਾਂਦੇ ਨੇ, ਪਰ ਉਸ ਪਰਿਵਾਰ ਵੱਲੋਂ ਕੁਝ ਵੀ ਨਹੀਂ ਕੀਤਾ ਜਾਂਦਾ। ਸੂਰਜ ਦੀ ਭੈਣ ਦਾ ਵਿਆਹ ਆਰਾਮ ਨਾਲ ਹੋ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ। ਅੱਗੇ ਚੱਲ ਕੇ ਸੂਰਜ ਦੇ ਪਿਓ ਦੀ ਡੈਥ ਹੋ ਜਾਂਦੀ ਹੈ। ਦੂਜੇ ਪਾਸੇ ਜਿਹੜਾ ਸੂਰਜ ਸੀ ਉਹ ਰੋਹਤਕ ਦੇ ਵਿੱਚ ਰਹਿੰਦਾ ਸੀ। ਫਿਰ ਸੂਰਜ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ 2 ਸਾਲ ਬਾਅਦ ਵਿਆਹ ਤੋਂ, ਕਰੀਬ 2021 ਦੇ ਵਿੱਚ ਇਹਨਾਂ ਦਾ ਵਿਆਹ ਹੁੰਦਾ। ਹੁਣ ਜਦੋਂ ਬੱਚਾ ਹੁੰਦਾ ਤੇ ਸਪਨਾ ਨੂੰ ਥੋੜੀ ਬਹੁਤ ਦਿੱਕਤਾਂ ਆਉਣੀਆਂ ਸ਼ੁਰੂ ਹੁੰਦੀਆਂ ਨੇ, ਉਹਨੂੰ ਜਦੋਂ ਦੀ ਪ੍ਰੈਗਨੈਂਸੀ ਤੋਂ ਬਾਅਦ ਉਹਨੂੰ ਸੰਭਾਲਣਾ ਸੰਭੂਲਣਾ ਸਾਰਾ ਕੁਝ, ਤੇ ਫਿਰ ਕੀ ਕਰਦੇ ਨੇ ਦੋਨੋਂ ਜਣੇ ਇਹ ਵਾਪਸ ਆਪਣੇ ਪਿੰਡ ਆ ਜਾਂਦੇ ਨੇ, ਪਿੰਡ ਆ ਕੇ ਰਹਿਣਾ ਸ਼ੁਰੂ ਕਰਦੇ ਨੇ। ਪਰ ਦੂਜੇ ਪਾਸੇ ਧਰਮਿੰਦਰ ਦੇ ਪਰਿਵਾਰ ਨੂੰ ਦਿੱਕਤ ਸੀ, ਜਿਹੜੇ ਸਪਨਾ ਦੇ ਮਾਂ-ਬਾਪ ਸੀ, ਵੀ ਇਹ ਇੱਥੇ ਆ ਕੇ ਨਹੀਂ ਰਹਿ ਸਕਦੇ, ਸਾਨੂੰ ਆਪਣੀ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਤੇ ਲੋਕ ਤਾਨੇ ਮਾਰਦੇ ਨੇ। ਪਰ ਸੂਰਜ ਆਪਣੇ ਘਰ ਆ ਕੇ ਰਹਿਣਾ ਸ਼ੁਰੂ ਕਰਦਾ।
ਟਾਈਮ ਅੱਗੇ ਬਤੀਤ ਹੋਣਾ ਸ਼ੁਰੂ ਹੁੰਦਾ ਹੈ, ਇਹਨਾਂ ਦੀ ਆਪਸ ਦੇ ਵਿੱਚ ਤਕਰਾਰਬਾਜ਼ੀ ਚੱਲਦੀ ਹੈ। ਸਪਨਾ ਦੇ ਭਰਾ ਸੰਜੂ ਵੱਲੋਂ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਤੇ ਸਪਨਾ ਇਹਨਾਂ ਦੇ ਖਿਲਾਫ FIR ਵੀ ਦਰਜ ਕਰਵਾਉਂਦੀ ਹੈ। ਇੱਕ ਵਾਰੀ ਨਹੀਂ ਹੁੰਦਾ, ਦੋ ਤਿੰਨ ਵਾਰ ਹੁੰਦਾ। ਸੂਰਜ ਦੇ ਪਰਿਵਾਰ ਵੱਲੋਂ ਆਪਣੇ ਘਰ ਦੇ ਬਾਹਰ ਕੈਮਰੇ ਵੀ ਲਵਾਏ ਜਾਂਦੇ ਨੇ ਵੀ ਬਾਹਰ ਸਾਰਾ ਕੁਝ ਦਿਖਦਾ ਰਹੇ, ਬਾਹਰ-ਬਾਹਰ ਘਰ ਹੁੰਦਾ ਉਹਨਾਂ ਦਾ। 2 ਸਾਲ ਕਿਸੇ ਤਰੀਕੇ ਬੀਤ ਜਾਂਦੇ ਨੇ। 2 ਸਾਲ ਬਾਅਦ 19 ਨਵੰਬਰ 2025 ਨੂੰ ਜਿਹੜੀ ਸਪਨਾ ਹੁੰਦੀ ਹੈ ਆਪਣੇ ਘਰ ਦੇ ਵਿੱਚ ਹੁੰਦੀ ਹੈ। ਸੂਰਜ ਹਜੇ ਕੰਮ ਤੋਂ ਆਇਆ ਨਹੀਂ ਹੁੰਦਾ, ਜਿੱਥੇ ਆਟੋ ਚਲਾਉਂਦਾ ਸੀ ਉਹ। ਘਰ ਦੇ ਵਿੱਚ ਸਪਨਾ, ਸਪਨਾ ਦਾ 2 ਸਾਲ ਦਾ ਬੇਟਾ, ਉਸ ਤੋਂ ਬਾਅਦ ਜਿਹੜਾ ਇੱਕ ਉਹਦਾ ਦਿਓਰ ਸੀ ਸਾਹਿਲ ਤੇ ਉਹਦੀ ਸੱਸ ਨਿਰਮਲਾ ਦੇਵੀ। ਉਹ CCTV ਦੇ ਵਿੱਚ ਦੇਖਦੀ ਹੈ ਵੀ ਚਾਰ ਮੁੰਡੇ ਉਹਨਾਂ ਦੇ ਘਰ ਵੱਲ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਉਹਦਾ ਭਰਾ ਸੰਜੂ ਹੁੰਦਾ ਤੇ ਤਿੰਨ ਚਾਰ ਜਣੇ ਹੋਰ ਹੁੰਦੇ ਨੇ। ਉਹ ਫਟਾਫਟ ਆਪਣੀ ਸੱਸ ਨੂੰ ਦੱਸਦੀ ਹੈ ਕਿਉਂਕਿ ਉਹਨੂੰ ਡਰ ਹੁੰਦਾ ਤੇ ਉਹ ਕਹਿੰਦੇ ਨੇ ਵੀ ਦਰਵਾਜ਼ਾ ਬੰਦ ਕਰ ਲਓ। ਜਿੰਨੇ ਨੂੰ ਸਪਨਾ ਭੱਜ ਕੇ ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਕਰਦੀ ਹੈ, ਉਹ ਆ ਜਾਂਦੇ ਨੇ ਤੇ ਉਹ ਸਿੱਧੀ ਗੋਲੀ ਮਾਰਦੇ ਨੇ। ਗੋਲੀ ਉਹਦੀ ਛਾਤੀ ਦੇ ਵਿੱਚ ਵੱਜਦੀ ਹੈ, ਉੱਥੇ ਡਿੱਗ ਜਾਂਦੀ ਹੈ। ਉਸ ਤੋਂ ਬਾਅਦ ਉਹਦੇ ਫਿਰ ਗੋਲੀ ਮਾਰੀ ਜਾਂਦੀ ਹੈ। ਇਹ ਸਾਰਾ ਕੁਝ ਦੇਖ ਕੇ ਭੱਜ ਕੇ ਜਿਹੜਾ ਸੂਰਜ ਦਾ ਛੋਟਾ ਭਰਾ ਹੁੰਦਾ ਸਾਹਿਲ, ਉਹਦੇ ਹੱਥ 'ਚ ਡੰਡਾ ਹੁੰਦਾ, ਉਹ ਭੱਜ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ। ਇਹਨਾਂ ਵੱਲੋਂ ਉਹਦੇ ਤੇ ਵੀ ਗੋਲੀ ਚਲਾਈ ਜਾਂਦੀ ਹੈ ਤੇ ਉਹਦੇ ਢਿੱਡ ਦੇ ਵਿੱਚ ਗੋਲੀ ਵੱਜਦੀ ਹੈ। ਹੁਣ ਰੌਲਾ ਪੈ ਜਾਂਦਾ ਪਿੰਡ ਦੇ ਵਿੱਚ। ਇਹ 19 ਨਵੰਬਰ 2025 ਕਰੀਬ 9:45 ਵਜੇ ਰਾਤ ਦੀ ਗੱਲ ਹੁੰਦੀ ਹੈ। ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦੇ ਨੇ ਤੇ ਪਿੰਡ ਵਾਲੇ ਸਪਨਾ ਨੂੰ ਤੇ ਸਾਹਿਲ ਨੂੰ, ਦੋਨੋਂ ਦਿਓਰ ਭਰਜਾਈ ਨੂੰ ਲੈ ਕੇ ਰੋਹਤਕ ਦੇ PGI ਦੇ ਵਿੱਚ ਪਹੁੰਚਦੇ ਨੇ। ਉੱਥੇ ਡਾਕਟਰਾਂ ਵੱਲੋਂ ਸਪਨਾ ਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ ਤੇ ਜਿਹੜਾ ਸਾਹਿਲ ਹੈ ਉਹਦਾ ਇਲਾਜ ਸ਼ੁਰੂ ਹੁੰਦਾ, ਉਹ ਜਿਉਂਦਾ ਹੁੰਦਾ। ਪਰ ਗੋਲੀ ਐਸੀ ਜਗ੍ਹਾ ਵੱਜੀ ਹੁੰਦੀ ਹੈ ਵੀ ਡਾਕਟਰਾਂ ਨੂੰ 3 ਘੰਟੇ ਮੁਸ਼ੱਕਤ ਕਰਨੀ ਪੈਂਦੀ ਹੈ। 3 ਘੰਟੇ ਦੇ ਆਪਰੇਸ਼ਨ ਤੋਂ ਬਾਅਦ ਉਹ ਗੋਲੀ ਉਹਦੇ ਸਰੀਰ ਦੇ ਵਿੱਚੋਂ ਕੱਢੀ ਜਾਂਦੀ ਹੈ ਤੇ ਉਹਦੀ ਜਾਨ ਬਚਦੀ ਹੈ ਤੇ ਸਪਨਾ ਦੀ ਮੌਤ ਹੋ ਚੁੱਕੀ ਸੀ। ਹੁਣ ਚਾਰਾਂ ਜਣਿਆਂ ਤੇ FIR ਦਰਜ ਹੁੰਦੀ ਹੈ, ਜਿਹੜਾ ਪਰਿਵਾਰ ਵਾਲੇ ਦੱਸਦੇ ਨੇ, ਪਿੰਡ ਦੇ ਮੁੰਡੇ ਸੀ ਸਾਰੇ, ਸੰਜੂ ਤੇ ਉਹਦੇ ਦੋਸਤ। ਪੁਲਿਸ ਵੱਲੋਂ ਉਹਨਾਂ ਦੀ ਭਾਲ ਕੀਤੀ ਜਾਂਦੀ ਹੈ ਤੇ ਜਿਹੜਾ ਸੰਜੂ ਸੀ ਉਹਦੀ ਮਾਂ ਤੋਂ ਵੀ ਪੁੱਛਗਿੱਛ ਹੁੰਦੀ ਹੈ, ਮਾਂ ਪਿਓ ਤੋਂ। ਮਾਂ ਦਾ ਕਹਿਣਾ ਸੀ ਵੀ ਜਿਹੜੀ ਲੜਕੀ ਇਸ ਤਰੀਕੇ ਦੇ ਨਾਲ ਵਿਆਹ ਕਰਾਂਦੀ ਹੈ, ਉਹਦੇ ਮਾਂ ਪਿਓ ਭਰਾਵਾਂ ਦੀ ਜਿਹੜੀ ਜ਼ਿੰਦਗੀ ਹੈ ਬਹੁਤ ਮੁਸ਼ਕਲ ਹੋ ਜਾਂਦੀ ਹੈ, ਉਹਨਾਂ ਦਾ ਕੋਈ ਜਿਉਣਾ ਨਹੀਂ ਰਹਿ ਜਾਂਦਾ ਤੇ ਜੇ ਪਿੰਡ ਦੇ ਪਿੰਡ ਦੇ ਵਿੱਚ ਹੋ ਜੇ ਤਾਂ ਬਿਲਕੁਲ ਉਹਨਾਂ ਦਾ ਮਰਨ ਹੋ ਜਾਂਦਾ। ਹੁਣ ਮਾਂ ਦਾ ਇਹ ਵੀ ਇਲਜ਼ਾਮ ਸੀ ਵੀ ਜਿਹੜਾ ਸੂਰਜ ਸੀ ਉਹ ਲੋਕਾਂ ਦੇ ਕੋਲ ਸ਼ੇਖੀਆਂ ਮਾਰਦਾ ਸੀ ਤੇ ਮਜ਼ਾਕ ਉਡਾਇਆ ਜਾਂਦਾ ਸੀ ਸਾਡੇ ਪਰਿਵਾਰ ਦਾ। ਸੰਜੂ ਨੇ ਇਸੇ ਦੁੱਖ ਤੋਂ ਪੜ੍ਹਾਈ ਛੱਡੀ ਤੇ ਉਹ ਬਹੁਤ ਦੁਖੀ ਸੀ ਤੇ ਅਸੀਂ ਸਾਰੇ ਦੁਖੀ ਸੀ। ਇਹ ਲੋਕਾਂ ਕੋਲ ਐਸੀਆਂ ਐਸੀਆਂ ਗੱਲਾਂ ਕਰਦੀਆਂ ਸੀ ਵੀ ਜਿਹੜੀਆਂ ਅਸੀਂ ਸਹਿਣ ਨਹੀਂ ਸੀ ਕਰ ਸਕਦੇ। ਮੁੰਡਾ ਹੋਣ ਤੋਂ ਬਾਅਦ ਲੋਕਾਂ ਦੇ ਸਾਹਮਣੇ ਕਿਹਾ ਜਾਂਦਾ ਸੀ ਵੀ ਮੈਂ ਦੇਖੋ ਸੰਜੂ ਨੂੰ ਮਾਮਾ ਬਣਾਤਾ, ਫਲਾਣਾ, ਐਸੀ ਜਿਹੀਆਂ ਗੱਲਾਂ ਜਦੋਂ ਕਰਦੇ ਸੀ ਤਾਂ ਸੰਜੂ ਨੂੰ ਦੁੱਖ ਹੁੰਦਾ ਸੀ।
ਹੁਣ ਉਸ ਤੋਂ ਬਾਅਦ ਫਿਰ ਜਿਹੜੇ ਅਪਰਾਧੀ ਸੀ ਉਹਨਾਂ ਦੀ ਭਾਲ ਕੀਤੀ ਜਾਂਦੀ ਹੈ। ਉਹ ਫਰਾਰ ਹੁੰਦੇ ਨੇ ਚਾਰੋਂ ਮੁੰਡੇ। ਪੁਲਿਸ ਨੂੰ ਇੱਕ ਜਗ੍ਹਾ ਇਹ ਮਿਲਦੇ ਨੇ, ਜਦੋਂ ਪੁਲਿਸ ਰੋਕਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹ ਫਾਇਰ ਕਰਦੇ ਨੇ ਪੁਲਿਸ ਤੇ ਵੀ। ਫਿਰ ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ, ਉਹਨਾਂ ਚਾਰਾਂ ਦੇ ਲੱਤਾਂ ਦੇ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਉਹਨਾਂ ਦਾ ਇਲਾਜ ਕਰਾਇਆ ਜਾਂਦਾ ਹੈ, ਪਲਸਤਰ ਚੜ੍ਹਦਾ ਉਹਨਾਂ ਦੀ ਲੱਤਾਂ ਤੇ। ਫਿਰ ਪੁਲਿਸ ਉਹਨਾਂ ਨੂੰ ਸ਼ਹਿਰ ਦੇ ਵਿੱਚ ਘੁਮਾਉਂਦੀ ਹੈ, ਇਹ ਦਿਖਾਉਣ ਵਾਸਤੇ ਵੀ ਅਪਰਾਧੀ ਜਿਵੇਂ ਦਾ ਮਰਜ਼ੀ ਹੋਵੇ, ਜਿੱਡਾ ਮਰਜ਼ੀ ਆਪਣੇ ਆਪ ਨੂੰ ਵੱਡਾ ਸਮਝੇ, ਚਾਹੇ ਉਹਦੇ ਹੱਥ 'ਚ ਪਿਸਤੌਲ ਕਿਉਂ ਨਾ ਹੋਵੇ, ਪਰ ਕਾਨੂੰਨ ਤੋਂ ਵੱਡਾ ਨਹੀਂ। ਕਾਨੂੰਨ ਦੇ ਸਾਰੇ ਥੱਲੇ ਨੇ। ਜੇ ਕਾਨੂੰਨ ਆਪਣਾ ਕੰਮ ਕਰਦਾ ਤਾਂ ਅਪਰਾਧੀ ਦੀ ਕੋਈ ਹੈਸੀਅਤ ਨਹੀਂ ਵੀ ਉਹ ਕੁਝ ਕਰ ਸਕੇ। ਉਹਨਾਂ ਨੂੰ ਘੁਮਾਇਆ ਜਾਂਦਾ, ਉਸ ਤੋਂ ਬਾਅਦ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਸੂਰਜ ਤੇ ਸਪਨਾ ਦੀ ਇੱਕ ਗਲਤੀ, ਇੱਕ ਗਲਤ ਸਟੈਪ ਚੱਕਿਆ, ਪਿੰਡ ਦਾ ਪਿੰਡ ਦੇ ਵਿੱਚ, ਗੁਆਂਢ ਦੇ ਵਿੱਚ ਕਰਵਾਇਆ ਗਿਆ ਵਿਆਹ, ਕਿਉਂਕਿ ਜਿਸ ਮਾਹੌਲ ਦੇ ਵਿੱਚ ਉਹ ਪਲੇ ਵੱਡੇ ਹੋਏ, ਉਹਨਾਂ ਨੇ ਕਈ ਗੱਲਾਂ ਸੁਣੀਆਂ ਵੀ ਹੋਣੀਆਂ ਤੇ ਸਾਰਿਆਂ ਨੇ ਤਕਰੀਬਨ ਸੁਣੀਆਂ ਨੇ ਵੀ ਹਰਿਆਣੇ ਦੇ ਵਿੱਚ ਇਹ ਕੰਮ ਕਰਨ ਵਾਲਿਆਂ ਦੀ ਕਈ ਪਰਿਵਾਰਾਂ ਦੀ ਦੇਖਿਆ ਵੀ ਬੜੀ ਦੁਰਦਸ਼ਾ ਹੋਈ, ਪਰ ਉਹੀ ਕਦਮ ਉਹਨਾਂ ਨੇ ਚੱਕਿਆ ਤੇ ਕਈ ਜ਼ਿੰਦਗੀਆਂ ਜਿਹੜੀਆਂ ਨੇ ਉਹ ਰੁਲ ਗਈਆਂ। 2 ਸਾਲ ਦਾ ਜਿਹੜਾ ਬੱਚਾ ਸੀ ਉਹਦੀ ਮਾਂ ਚਲੀ ਗਈ। ਸੂਰਜ ਦਾ ਭਰਾ ਸੀ ਸਾਹਿਲ, ਉਹਦੇ ਵੀ ਗੋਲੀ ਵੱਜੀ, ਚਲੋ ਜਾਨ ਬਚੀ। ਹਜੇ ਕਿੰਨਾ ਉਹ ਠੀਕ ਹੋ ਪਾਏਗਾ ਇਹ ਵੀ ਕਹਿਣਾ ਮੁਸ਼ਕਲ ਹੈ। ਦੋ ਪਰਿਵਾਰਾਂ ਦੀ ਪਿੰਡ ਦੇ ਵਿੱਚ ਦੁਸ਼ਮਣੀ ਪਈ। ਚਾਰ ਉਹ ਬੱਚੇ ਜਿਨ੍ਹਾਂ ਨੂੰ ਇਹ ਕਦਮ ਚੁੱਕਿਆ ਗੁੱਸੇ ਦੇ ਵਿੱਚ ਆ ਕੇ, ਉਹਨਾਂ ਦੀ ਵੀ ਜ਼ਿੰਦਗੀ ਬਰਬਾਦ ਤੇ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਦੁਸ਼ਮਣੀ ਰਹਿਣੀ ਹੈ। ਸਪਨਾ ਦੇ ਇੱਕ ਗਲਤ ਕਦਮ ਨੇ ਪੇਕਾ ਪਰਿਵਾਰ ਜਿਹੜਾ ਉਹ ਵੀ ਬਰਬਾਦ ਕੀਤਾ ਤੇ ਸਹੁਰੇ ਘਰ ਵੀ ਕੁਝ ਨਹੀਂ ਛੱਡਿਆ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।